ਸੋ ਇਸ ਵਕਤ ਅਸੀਂ ਅੰਮ੍ਰਿਤਸਰ ਦੇ ਦਮੂਹੀ ਸ਼ਿਵਾਲਾ ਵਿਖੇ ਮੌਜੂਦ ਹਾਂ। ਅੱਜ ਕਰਵਾ ਚੌਥ ਦੇ ਮੌਕੇ ਅੰਮ੍ਰਿਤਸਰ ਦੇ ਦਮੂਹੀ ਮੰਦਿਰ ਵਿਖੇ ਪਹੁੰਚੇ ਹਾਂ। ਸਾਡੇ ਨਾਲ ਇੱਥੇ ਉਹ ਔਰਤਾਂ ਮੌਜੂਦ ਨੇ ਜਿਨ੍ਹਾਂ ਨੇ ਵਰਤ ਰੱਖਿਆ ਹੋਇਆ ਹੈ। ਨਮਸਤੇ ਭੈਣ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਨਿਕਿਤਾ।
ਅੱਛਾ ਜੀ, ਕੀ ਕਹਿਣਾ ਚਾਹੋਗੇ, ਅੱਜ ਕਰਵਾ ਚੌਥ ਦਾ ਵਰਤ ਮਨਾਇਆ ਜਾ ਰਿਹਾ ਹੈ? ਵਰਤ ਬਾਰੇ ਦੱਸੋਗੇ, ਅੱਜ ਵਰਤ ਮਨਾਇਆ ਜਾ ਰਿਹਾ ਹੈ?
ਇਹ ਸਾਰੇ ਸੁਹਾਗਣਾਂ ਵਾਸਤੇ ਬਹੁਤ ਵਧੀਆ ਮੌਕਾ ਹੈ।
ਛੱਡ ਦੋ, ਛੱਡ ਦੋ। ਅੱਛਾ ਜੀ।
ਆਪਣੇ ਪਤੀਆਂ ਦੀ ਲੰਬੀ ਉਮਰ ਵਾਸਤੇ ਦੁਆ ਕਰਦੀਆਂ ਨੇ। ਸਵੇਰੇ ਉੱਠ ਕੇ ਪਹਿਲਾਂ, ਇੱਕ ਦਿਨ ਪਹਿਲਾਂ ਆਪਣਾ ਸ਼ਿੰਗਾਰ ਦਾ ਸਮਾਨ ਖਰੀਦਦੀਆਂ ਨੇ, ਥੋੜਾ ਪਤੀਆਂ ਦੇ ਪੈਸੇ ਖਰਚਾਂਦੀਆਂ ਨੇ, ਜੇਬਾਂ ਢਿੱਲੀਆਂ ਕਰਾਉਂਦੀਆਂ ਨੇ, ਫਿਰ ਆਪ ਅਗਲੇ ਦਿਨ ਭੁੱਖੀਆਂ ਰਹਿੰਦੀਆਂ ਨੇ ਤੇ ਸਾਰਾ ਦਿਨ ਬਹੁਤ ਵਧੀਆ ਨਿਕਲਦਾ ਹੈ। ਕੁਛ ਜਾਪ ਕਰੀਦਾ, ਕੁਛ ਭਜਨ ਕਰੀਦਾ, ਕੁਛ ਘਰ ਦੇ ਕੰਮ ਕਰੀਦੇ ਆ।
ਤੇ ਤੁਸੀਂ ਰੱਖਿਆ ਅੱਜ ਵਰਤ?
ਹਾਂਜੀ।
ਕਿੰਨੇ ਸਾਲ ਤੋਂ ਰੱਖ ਰਹੇ ਹੋ?
ਵਰਤ ਹੈ ਮੇਰਾ।
ਅੱਛਾ, 37 ਸਾਲ ਤੋਂ ਵਰਤ ਰੱਖ
ਹਾਂਜੀ, 37ਵਾਂ ਵਰਤ ਹੈ ਮੇਰਾ, 37 ਸਾਲ ਵਿਆਹ ਨੂੰ ਹੋਏ।
ਤੁਸੀਂ ਦੱਸੋਗੇ ਕਿਸ ਤਰ੍ਹਾਂ ਸ਼ੁਰੂਆਤ ਹੁੰਦੀ, ਸਵੇਰੇ ਕੀ ਖਾਧਾ ਜਾਂਦਾ ਹੈ, ਕਿੰਨੇ ਵਜੇ ਖਾਧਾ ਜਾਂਦਾ ਹੈ?
ਸਵੇਰੇ ਇਹ ਸੂਰਜ ਉੱਗਣ ਤੋਂ ਪਹਿਲਾਂ ਪਹਿਲਾਂ ਖਾਣਾ ਹੁੰਦਾ ਹੈ, ਹਨੇਰੇ ਟਾਈਮ। ਜਿਵੇਂ ਕੋਈ 4 ਵਜੇ ਉੱਠਦਾ ਹੈ, ਕੋਈ 4:30, ਕੋਈ 5। ਉੱਠ ਕੇ ਕਈਆਂ ਦਾ ਰੀਤ ਹੁੰਦਾ ਕਿ ਨਹਾ ਧੋ ਕੇ ਖਾਂਦੇ ਆ ਤੇ ਕਈ ਬਾਅਦ ਚ ਨਹਾਉਂਦੇ ਆ। ਸਵੇਰੇ ਉੱਠ ਕੇ ਜਿਵੇਂ ਫੈਨੀਆਂ, ਪਰੌਂਠੀ, ਸਬਜ਼ੀ, ਕੋਈ ਮਠਿਆਈ, ਫਰੂਟ, ਜਿੰਨੀ ਤੁਹਾਡੀ ਕਪੈਸਿਟੀ ਓਨਾ ਖਾਓ, ਜ਼ਿਆਦਾ ਨਹੀਂ ਖਾਣਾ ਚਾਹੀਦਾ ਬਸ।
ਬਾਅਦ ਜੀ ਸਾਰਾ ਦਿਨ ਭੁੱਖੇ ਰਹਿ ਕੇ ਫਿਰ ਕਥਾ ਸੁਣਨ ਆਇਆ ਜਾਂਦਾ ਹੈ?
ਹਾਂਜੀ, ਸਾਰਾ ਦਿਨ ਭੁੱਖੇ ਰਹੀਦਾ, ਨਾਲ ਘਰ ਦਾ ਕੰਮ ਵੀ ਕਰੀਦਾ, ਬੱਚਿਆਂ ਨੂੰ ਵੀ ਸੰਭਾਲੀਦਾ। ਫਿਰ ਇਹ ਸ਼ਾਮ ਨੂੰ ਕਥਾ ਹੁੰਦੀ, ਜਿਵੇਂ 4 ਵਜੇ ਤੋਂ ਸ਼ੁਰੂ ਹੋ ਜਾਂਦੀ ਤੇ ਇਹ ਹਨੇਰੇ ਪੈਣ ਤੋਂ ਪਹਿਲਾਂ ਪਹਿਲਾਂ ਤਾਂ ਕਥਾ ਸੁਣ ਲੈਣੀ ਹੈ। ਫਿਰ ਜਦੋਂ ਰਾਤੀ ਚੰਦਰਮਾ ਚੜ੍ਹੇਗਾ ਤੇ ਅਰਘ ਦੇ ਕੇ ਫਿਰ ਅਸੀਂ ਸਾਰੀਆਂ ਸੁਹਾਗਣਾਂ ਨੇ ਆਪਣਾ ਖਾਣਾ ਖਾਣਾ ਹੈ। ਆਮ ਤੌਰ ਤੇ ਮਾਂਹ ਚੌਲ ਦਾ ਰਿਵਾਜ ਹੈਗਾ, ਮਾਂਹ ਦੀ ਦਾਲ ਤੇ ਚਾਵਲ ਬਣਾਉਂਦੇ ਲੋਕੀ, ਇਹ ਖਾਣਾ।
ਹੁਣ ਪਰਿਵਾਰ ਦੇ ਨਾਲ ਪਹੁੰਚੇ ਹੋ ਤੁਸੀਂ?
ਹਾਂਜੀ, ਇਹ ਮੇਰੀ ਨੂੰਹ।
ਅੱਛਾ ਜੀ, ਇਹਨਾਂ ਵੀ ਵਰਤ ਰੱਖਿਆ?
ਹਾਂਜੀ, ਇਹਦਾ ਦੂਜਾ ਵਰਤ ਹੈ।
ਠੀਕ ਹੈ।
ਹਾਂਜੀ, ਬਾਕੀ ਸਾਰੇ ਮੇਰੇ ਆਸ ਪੜੋਸ ਵਾਲੇ ਐਵੇਂ ਆਉਂਦੇ ਆ।
ਗਰੁੱਪ ਬਣਾ ਕੇ ਆਉਂਦੇ ਆ?
ਹਾਂਜੀ, ਸਾਰੀ ਗਲੀ ਇਕੱਠੇ ਹੋ ਕੇ ਫਿਰ ਕਥਾ ਸੁਣਨ ਆਉਂਦੇ ਆ।
ਬਿਲਕੁਲ, ਹੁਣ ਤੁਹਾਨੂੰ ਉਹ ਤਸਵੀਰਾਂ ਵਿਖਾਉਂਦੇ ਆ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮਹਿਲਾਵਾਂ ਪਹੁੰਚੀਆਂ ਹੋਈਆਂ ਨੇ, ਘਰੋਂ ਜਿਹੜਾ ਉਹ ਥਾਲੀ ਦੇ ਵਿੱਚ ਵਰਤ ਦਾ ਸਮਾਨ ਲੈ ਕੇ ਆਈਆਂ ਹੁੰਦੀਆਂ ਨੇ। ਇੱਥੇ ਜਿਹੜੀ ਮੰਦਿਰ ਦੇ ਵਿੱਚ ਜਾਂ ਕਿਸੇ ਖਾਸ ਥਾਂ ਤੇ ਜਿਹੜਾ ਥਾਲੀ ਵਟਾਉਣ ਦੀ ਜਿਹੜੀ ਇਹ ਇਸ ਤਰ੍ਹਾਂ ਰਸਮ ਜਿਹੜੀ ਕੀਤੀ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤਕਰੀਬਨ 10 ਤੋਂ 15 ਮਹਿਲਾਵਾਂ ਜਿਹੜਾ ਆਪਣੇ ਘਰੋਂ ਆਪਣੀਆਂ ਥਾਲੀਆਂ ਲੈ ਕੇ ਆਈਆਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਘੁਮਾਈਆਂ ਜਾਂਦੀਆਂ ਨੇ, ਇੱਕ ਦੂਜੇ ਨਾਲ ਥਾਲੀਆਂ ਜਿਹੜੀਆਂ ਵਟਾਈਆਂ ਜਾਂਦੀਆਂ ਨੇ। ਪੰਡਤ ਜਿਹੜੇ ਨੇ ਉਹ ਖੜ ਕੇ ਜਿਹੜੀ ਏ ਉਹ ਮੰਤਰਾਂ ਦਾ ਜਾਪ ਕਰਦੇ ਨੇ। ਜੋ ਮਾਨਤਾ ਹੈ, ਜੋ ਰਸਮ ਹੈ, ਉਹ ਕੀਤੀ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਦੇ ਦਮੂਹੀ ਮੰਦਿਰ ਵਿਖੇ ਜਿਹੜੀ ਸੰਗਤ ਪਹੁੰਚੀ ਹੋਈ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਪੰਡਿਤ ਜੀ ਵਿਸ਼ੇਸ਼ ਤੌਰ ਤੇ ਜਿਹੜੇ ਇੱਥੇ ਅੱਜ ਪਹੁੰਚੇ ਹੋਏ ਨੇ, ਮਹਿਲਾਵਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਵਰਤ ਰੱਖਿਆ ਹੋਇਆ ਹੈ, ਉਹ ਉਹਨਾਂ ਨੂੰ ਜਿਹੜੀ ਕਥਾ ਸੁਣਾਈ ਜਾ ਰਹੀ ਹੈ।
फोटो ले ला यार।
ਬਿਲਕੁਲ, ਬਿਲਕੁਲ। ਪੰਡਿਤ ਜੀ, ਨਹੀਂ, ਪੰਡਿਤ ਜੀ, ਸਾਨੂੰ ਦੱਸੋਗੇ, ਇਹ ਲਾਈਵ ਚੱਲ ਰਿਹਾ ਹੈ, ਵਰਤ ਬਾਰੇ ਦੱਸੋਗੇ, ਕਿਸ ਤਰ੍ਹਾਂ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਹੈ, ਕਿੰਨੇ ਸਾਲ ਤੋਂ ਤੁਸੀਂ ਦਮੋਹੀ ਸ਼ਿਵਾਲੇ ਵਿਖੇ ਜਿਹੜਾ ਇਹ ਵਰਤ ਜਿਹੜਾ ਮਨਾ ਰਹੇ ਹੋ, ਤਾਂ ਕਿ ਸੰਗਤ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਪਤਾ ਲੱਗ ਸਕੇ।
यहाँ तो मुझे 10 साल होने लगे हैं और पुरानी परंपरा है ये व्रत जो हमारे सनातन धर्म की पद्धति है। हर हर महीने कोई ना कोई व्रत आता है। कभी गणेश जी का व्रत आता है तो कहीं गौरा का व्रत आता है, तो कहीं राम जी का आता है तो कृष्ण जी का आता है। ये तो विशेष व्रत है। कार्तिक के महीने में दिवाली से 12 दिन पहले ये व्रत आता है। इसे कहते हैं करवा चौथ का व्रत। करवा चौथ के व्रत में औरतें सवेरे उठती हैं, स्नान ध्यान करके कुछ जलपान कर लेती हैं और जलपान करने के बाद सारा दिन उन्होंने व्रत रखना होता है। कुछ गौरजा के लिए चीजें मन देती हैं, संकल्प कर देती हैं, कोई गरी है, कोई सेमिया है, कोई कुछ है, कोई फल है, ये सब संकल्प करके सवेरे ब्राह्मण को दे आती है। सारा दिन व्रत रखती है। शाम के समय कथा सुनने के बाद तब जब रात को चंद्रमा नजर आएगा, चंद्रमा को जल देने के बाद तब इन्होंने जलपान करना है, तब व्रत इनका पूरा होता है। सुहागिनों के लिए खास है गौरा पार्वती का व्रत जो है, ये सुहागिनों के लिए है। इसमें गौरजा का भी नाम है और गणेश जी का भी नाम है। गणेश जी की वंदना करते हैं, आशीर्वाद देते हैं, गौरजा सुहाग देती है। इसलिए गौरा पार्वती दोनों का व्रत किया जाता है। बोल गणेश चतुर्थी महाराज की जय।
ਅੱਛਾ ਪੰਡਿਤ ਜੀ, ਦੱਸੋਗੇ ਇਹ ਦੁਪਹਿਰ ਤੋਂ ਕਿੰਨੀਆਂ ਕੁ ਸੁਹਾਗਣਾਂ ਮਹਿਲਾਵਾਂ ਮੰਦਿਰ ਜਾ ਕੇ ਕਥਾ ਸੁਣ ਕੇ ਜਾ ਚੁੱਕੀਆਂ ਨੇ ਜਾਂ ਆ ਰਹੀਆਂ ਨੇ? ਕਿੰਨੀ ਕੁ ਗਿਣਤੀ ਤੁਸੀਂ ਦੱਸ ਸਕਦੇ ਹੋ ਕਿ 200, 300 ਤੱਕ ਇਹ ਐਵਰੇਜ ਜਾਂਦੀ ਹੈ?
एवरेज तो 500 से ऊपर चली जाएगी। आप देखिए, एक ग्राउंड में जो है ना 10 जने बैठे हैं, 12 जने बैठे हैं, एक, दो, तीन, चार, पाँच, छह राउंड लगा हुआ है। 12 छह 72, एक बार में तो 72 आदमी हो गए, 70 हो गए, और ऐसे 10 राउंड चल जाए तो 700 हो गई। और इतना ही लंबा ये 2 बजे के करीब से आज चालू हुआ है। पिछले साल तो जल्दी ये चालू रहेगा। आएंगे, जाएंगे, जलपान कर। इस तरीके से पुरानी परंपरा बनी हुई है। जब समय आने पर हर त्योहार अपना नया रूप लेकर के आता है। अब मॉडर्न जमाना आ गया है। पहले ऐसा था कि सब लोग व्रत रखते थे, घर में कथा सुनते थे, मंदिर में मत्था टेकते थे। अब आज युग बदल गया है, नए नई चीजें आ गई, नए नए फैशन आ गए, लेकिन सनातन धर्म हमारा ऐसा है कि इसके ही भरोसे हमारा समाज जुड़ा हुआ है। समाज को जोड़ने के लिए ही हमारा व्रत है।
और इन मंदिरों में अगर ऐसी बातें ना हो, धर्म का प्रचार ना हो, तो हमारा सनातन धर्म लुप्त हो जाएगा। सनातन धर्म को जगाने के लिए ही हमारे ये व्रत और त्योहार और मंदिर, ये तीनों चीजें जो हमारे सनातन धर्म को बचा के रखती है। सनातन धर्म बचाने के लिए ठाकुर जी से प्रार्थना करनी चाहिए कि प्रभु सबकी मनोकामना सीधा रखो, सबको सुख और शांति दो। ये जितनी भी सुहागनें आई हैं, सबका सुहाग बना रहे, आनंद लेते रहे, सबका कल्याण हो, भगवान सबके ऊपर कृपा बना करके रखे। बोल लक्ष्मी नारायण भगवान की जय।